ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਰੜ ਕਲਾਂ ਤੋਂ ਸਾਰੇ ਮੇਰੇ ਵੀਰ ਬਗੀਚਾ ਸਿੰਘ ਜੀ, ਸਾਰਿਆਂ ਪਰਿਵਾਰਾਂ ਨੂੰ ਇਕੱਠੇ ਕੀਤਾ ਹੈ, ਗਰੀਬ ਪਰਿਵਾਰਾਂ ਨੂੰ ਜਿਹੜੇ ਹੜ੍ਹਾਂ ਦੀ ਮਾਰ ਪਈ ਹੈ ਬਹੁਤ ਜ਼ਿਆਦਾ। ਤੇ ਮੈਂ ਵੀ ਕਹਿ ਰਿਹਾ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਇਹ ਵਾਹਿਗੁਰੂ ਤੈਨੂੰ ਦਰਦ ਨਹੀਂ ਆਇਆ ਕਿ ਇੰਨੀ ਜਿਹੜਾ ਵਾ ਤਕਲੀਫ ਹੋਈ ਲੋਕਾਂ ਨੂੰ। ਤੇ ਅੱਜ ਸਾਨੂੰ ਵੀ ਤੂੰ ਸਾਡੇ ਤੇ ਵੀ ਚਲੋ ਕਿ- ਕਿਸ ਤਰ੍ਹਾਂ ਵੀ ਕਿਰਪਾ ਕੀਤੀ ਹੈ ਤੇ ਅਸੀਂ ਇਹਨਾਂ ਦਾ ਸਾਥ ਦੇਣ ਵਾਸਤੇ ਆਏ ਹਾਂ, ਕੁਝ ਦੇਣ ਵਾਸਤੇ ਨਹੀਂ ਆਏ। ਸੋ ਮੈਨੂੰ ਵੀ ਜਿਹੜਾ ਮੇਰਾ ਸਾਥ ਹੈ, ਮੇਰੇ ਨਾਲ ਖੜੇ ਨੇ ਸੂਬੇਦਾਰ ਸਰਜੀਤ ਸਿੰਘ, ਸੁਖ ਸੰਧੂ ਨੇ ਵੀਰ ਜੀ ਨੇ ਵੀ ਆਪਣੇ ਮੇ- ਸਾਥੀਆਂ ਨੂੰ ਭੇਜਿਆ ਹੈ, ਗੱਡੀ ਵੀ ਉਹਨਾਂ ਨੂੰ ਦਿੱਤੀ ਹੈ। ਤੇ ਇਹ ਮਨਦੀਪ ਸਿੰਘ ਜੀ ਮੰਨਾ ਦੀ ਯੋਗ ਅਗਵਾਈ ਦੇ ਹੇਠ ਇਸ ਪਿੰਡ ਦੇ ਵਿੱਚ ਪਹਿਲਾਂ ਵੀ ਮਨਜੀਤ ਅਹ ਮਨਦੀਪ ਸਿੰਘ ਜੀ ਮੰਨਾ ਆਏ ਨੇ ਤੇ ਉਹ ਚੰਗੇ ਸਿਆਣੇ ਇੱਕ ਸਮਾਜ ਸੇਵਕ ਨੇ ਤੇ ਉਹ ਬਹੁਤ ਉਹ ਵੀ ਇਸ ਤਰ੍ਹਾਂ ਲੋਕਾਂ ਦੀਆਂ ਚੀਜ਼ਾਂ ਜਿਹੜੇ ਲੋਕ ਵਲੰਟੀਅਰ ਨੇ ਉਹਨਾਂ ਦੀਆਂ ਗਾਂਹ ਵੰਡਦੇ ਨੇ। ਤੇ ਇਸੇ ਤਰ੍ਹਾਂ ਮੈਂ ਵੀ ਕੁਛ ਨਹੀਂ ਕਰ ਰਿਹਾ ਆਪਣੇ ਪੱਲਿਓਂ, ਤੇ ਮੈਂ ਵੀ ਲੋਕਾਂ ਜਿਨ੍ਹਾਂ ਮੈਨੂੰ ਸਹਿਯੋਗ ਦਿੱਤਾ, ਵਲੰਟੀਅਰਾਂ ਨੇ, ਮੇਰੇ ਰਣਜੀਤ ਵਿਹਾਰ ਤੋਂ, ਮੇਰੇ ਦੋਸਤਾਂ ਨੇ, ਮੇਰੇ ਮਿੱਤਰਾਂ ਨੇ, ਮੇਰੀਆਂ ਭੈਣਾਂ ਨੇ, ਨਿਸ਼ਾ ਪੰਨੂ ਨੇ, ਤੇ ਉਸ ਤਰ੍ਹਾਂ ਜਿੰਨਾ ਮੈਨੂੰ ਸਮਾਨ ਦਿੱਤਾ ਹੈ ਮੈਂ ਉਹ ਲੈ ਕੇ ਤੁਹਾਡੇ ਕੋਲ ਆਇਆ ਹਾਂ ਤੇ ਮੈਂ ਤੁਹਾਨੂੰ ਦੇ ਰਿਹਾ ਹਾਂ, ਮੈਂ ਆਪਣੇ ਕੋਲੋਂ ਕੁਛ ਨਹੀਂ ਦੇ ਰਿਹਾ। ਸੋ ਮੈਂ ਸ਼ੁਕਰਗੁਜ਼ਾਰ ਕਰਦਾ ਹਾਂ ਬਗੀਚਾ ਸਿੰਘ ਜੀ ਦਾ ਤੇ ਸਾਰੀਆਂ ਹਰੜ ਕਲਾਂ ਮੇਰੀਆਂ ਭੈਣਾਂ, ਮੇਰੇ ਵੀਰ ਜੋ ਵੀ ਸਾਰੇ ਇਕੱਠੇ ਹੋਏ ਨੇ, ਕਿ ਨਾਲ ਹੀ ਮੈਂ ਸੂਬੇਦਾਰ ਸਰਜੀਤ ਸਿੰਘ ਜੀ ਟਾਈਮ ਕੱਢ ਕੇ ਮੇਰੇ ਨਾਲ ਆਏ ਨੇ ਤੇ ਸੁਖ ਸੰਧੂ ਵੀਰ ਜੀ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਵੀ ਟਾਈਮ ਕੱਢ ਕੇ ਆਪਣੇ ਨਾਲ ਦੋ ਬੰਦੇ ਨਾਲ ਆਪਣੀ ਗੱਡੀ ਦਿੱਤੀ ਹੈ। ਤੇ ਮੈਂ ਸਾਰਿਆਂ ਦਾ ਸ- ਉਹਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਹੈ। ਤੇ ਮੈਂ ਗਾਂਹ ਵੀ ਮਾਲਕ ਅੱਗੇ ਅਰਦਾਸ ਕਰਦਾ ਹਾਂ ਕਿ ਮੈਂ ਇਸੇ ਤਰ੍ਹਾਂ ਸੇਵਾ ਕਰਦਾ ਰਵਾਂ। ਸੋ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਂਹ ਲਡਾਈਏ। ਸੋ ਆਪਾਂ ਨੂੰ ਬਾਂਹ ਫੜਨੀ ਚਾਹੀਦੀ ਹੈ। ਸੋ ਇਹ ਸਤਿਗੁਰੂ ਦਾ ਮਾਰਗ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।